ਉਹ ਕਿਸੇ ਨੇ ਰਵਾਲਵਰ ਲੈ ਦਿੱਤਾ ਸ਼ਸਤਰ ਵੀ ਤਾਂ ਦਿਲ ਤੋਂ ਬਿਨਾ ਨਹੀਂ ਰੱਖਿਆ ਜਾਂਦਾ ਚਲਾਇਆ ਵੀ ਨਹੀਂ ਜਾਂਦਾ ਉਹ ਕਿਸੇ ਨੂੰ ਕਿਤੇ ਛਕਣ ਗਿਆ ਕੋਈ ਸੱਜਣ ਉਹਨੂੰ ਦੇ ਦਿੱਤਾ ਜੀ ਇਹ ਤੈਨੂੰ ਦਿੱਤਾ ਪਿਸਤੌ ਰਵਾਲਵਰ ਦਿੱਤਾ ਕਹਾਣੀ ਜੀ ਜੀ ਇਹਨੂੰ ਉੰਜ ਵੈਸੇ ਕਈ ਕਹਾਣੀਆਂ ਜਿਹੜੀਆਂ ਨੇ ਬਨਜਾਰਾ ਬੇਦੀ ਸ਼ਾਇਦ ਪੜਿਆ ਹੋਵੇ ਤੁਸੀਂ ਇਹ ਸੱਤ ਵਾਲੀਅਮ ਨੇ ਇਹ ਇਹ ਪੰਜਾਬ ਦਾ ਜਿਤਨਾ ਪਿਛੋਕਰ ਸੀ ਚਾਹ ਮਿੱਥ ਹੈ ਚਾਹ ਪਿੰਡੂ ਹੈ ਉਸ ਬੰਦੇ ਨੇ ਇੰਨੀ ਮਿਹਨਤ ਕਰਕੇ ਸਾਰਾ ਇਕੱਠਾ ਕਰ ਦਿੱਤਾ ਹੈ ਲੋਕਾਂ ਦੀਆਂ ਮਨੋਤਾ ਕਿਸਲਪੁਰ ਉਹਨੂੰ ਉਹਨਾਂ ਕੋਸ਼ਾਂ ਨੂੰ ਸ਼ਬਦਾਂ ਦੇ ਪ੍ਰਮਾਨ ਦੇ ਕੇ ਨਹੀਂ ਪੜਨ ਲੱਗ ਪੈਣਾ ਹੁਣ ਮੈਂ ਇੱਕ ਵਾਰੀ ਕਿਹਾ ਰਖੜੀ ਵਾਲਾ ਦਿਨ ਹੁੰਦਾ ਜੀ ਹਾਂਜੀ ਉਹ ਇੱਕ ਇੱਕ ਉਹਨਾਂ ਦੀ ਰਸਮ ਜੀ ਸਾਡੇ ਸਾਡੇ ਬੰਦਿਆਂ ਦਾ ਇੰਨਾ ਜੋਰ ਲੱਗਾ ਮੈਂ ਕਹਿੰਨਾ ਕਿ ਰਖੜੀ ਨਹੀਂ ਬਣਨੀ ਚਾਹੀਦੀ ਲਿਖੇ ਅਭੀ ਨਾ ਤੁਸੀਂ ਮਹਾਰਾਜੀ ਤਾਬਿਆ ਬਨੋ ਨਾ ਬਨੋਣ ਬਾਬੇ ਨਾਨਕ ਨੂੰ ਰਖੜੀ ਠੋਕ ਦਿੱਤੀ ਕੈਲੰਡਰ ਦੇ ਵਿੱਚ ਬੇਬੇ ਨਾਨਕੀ ਵਾਂਦੀ ਪਈ ਤੇ ਕਮਾਲ ਦੀ ਗੱਲ ਜਿਹੜੀ ਉੱਤੇ ਫੋਟੋ ਦਿਖਾਈ ਏ 1518 ਨੂੰ ਤੇ ਬੇਬੇ ਨਾਨਕੀ ਚਲਾਣਾ ਕਰ ਗਈ ਤੇ ਫੋਟੋ 80 ਸਾਲ ਦੀ ਬਾਬਾ ਜੀ ਨੂੰ 80 ਸਾਲ ਦੀ ਉਮਰ ਵੀ ਨੇ ਉਹਨਾਂ ਉਹ ਮੈਂ ਕਿਹੜੀ ਸੋਚਣਾ ਬਸ ਐਵੇਂ ਚੱਲੀ ਜਾਂਦਾ ਤੇ ਮੰਨ ਲਓ ਜੇ ਕੋਈ ਅਨਮਤ ਵਾਲਾ ਪੜਦਾ ਹੈ ਕਈ ਵਾਰੀ ਜਿੱਥੇ ਤੁਸੀਂ ਰਹਿੰਦੇ ਹੋ ਉਹ ਉਹ ਉਹਦੇ ਨਾਲ ਕੋਈ ਇਹ ਨਸ਼ਟ ਨਹੀਂ ਹੋ ਜਾਂਦਾ ਵੀ ਅਸੀਂ ਪਤ ਤੋ ਗਏ ਆ ਕੋ ਜਿਉਂ ਸ਼ੁਰੂ ਕਰਦੇ ਆ ਰੱਖਾ ਇੱਕ ਆ ਮਾਰਾ ਸਵਾਮੀ ਅਸੀਂ ਰਖੜੀ ਸਾਡਾ ਰੱਖਾ ਰਬ ਅਗਲੇ ਜਿੰਨਾ ਦੀ ਰਖੜੀ ਉਹ ਕਦੀ ਵੇਦ ਪ੍ਰਮਾਨ ਦਿੰਦੀ ਨਹੀਂ ਹੁਣ ਆ ਤੁਹਾਡੇ ਜਿਹਦਨ ਬੱਚਿਆ ਭੂਤ ਬੰਦਿਆ ਨਾ ਜੀ ਹੈਲੋਵਿਨ ਕਹਿੰਦੇ ਹੋ ਤੁਹਾਡੇ ਨਿਆਣੇ ਨਹੀਂ ਜਾਂਦੇ ਇੱਥੇ ਕਿਉਂ ਨਹੀਂ ਕਹਿੰਦੇ ਵਿਪਰਨਕ੍ਰਿਤ ਹੈ ਰੀਤ ਤਾਂ ਰੀਤ ਹੈ ਨਾ ਇਹ ਥੋੜਾ ਜਿਹਾ ਇਤਨਾਮੇ ਚ ਲੈ ਕੇ ਅਮਰੀਕਾ ਜਾਓਗੇ ਤੇ ਉੱਤੇ ਹੋਲੋਵਿਨ ਤੁਹਾਨੂੰ ਪਰਵਾਣ ਹੈ ਕਿਹੜੇ ਰਤਨਾਮੇ ਚ ਲਿਖੇ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ 'ਚ ਨਾ ਉਲਜੀ ਜਾਈਏ ਉਹ ਨਿਆਣੇ ਇੱਕ ਦਿਨ ਕਰਦੇ ਆ ਚਲੋ ਸ਼ੁਗਲ ਮੇਲਾ ਕਰ ਗਏ ਕੋਈ ਭੂਤ ਬਣਿਆ ਕੁਝ ਕੁਝ ਬਣਿਆ ਪਰ ਸਾਡੀ ਰੀਤ ਤੇ ਨਹੀਂ ਨਾ ਮੈਂ ਇਸ ਕਰਕੇ ਕਹਿੰਦਾ ਇੰਨੇ ਸੰਕੀਰਨ ਨਹੀਂ ਹੋਣਾ ਚਾਹੀਦਾ ਧਰਮ ਬੜਾ ਉੱਚਾ ਹੈ ਜੀ ਉਹ ਮੈਨੂੰ ਇੱਕ ਵਾਰੀ ਕਿਹਾ ਸੀ ਕਿਸੇ ਕਹਿੰਦਾ ਬਾਬਾ ਜੀ ਅਸੀਂ ਤਾਂ ਇੰਨਾ ਸੁਣਨੇ ਜਿਹੜਾ ਪ੍ਰਚਾਰਕ ਬੋਲਦਾ ਧਰਮ ਦੀ ਪੇਟੇ ਛੁਰਾ ਧਰਮ ਦੀ ਪੇਟੇ ਛੁਰਾ ਉਹ ਕਹਿੰਦਾ ਮੈਨੂੰ ਤੇ ਸਮਝ ਨਹੀਂ ਪੈਂਦੀ ਛੁਰਾ ਕਾਗਿਦ ਹੈ ਕਿ ਪਿੱਠ ਪੱਥਰ ਦੀ ਕਹਿੰਦਾ ਜੇ ਤਾਂ ਪੱਥਰ ਦੀ ਪਿੱਠ ਤੇ ਫਿਰ ਸ਼ੁਰਾ ਅਸਰ ਕੋਈ ਨਹੀਂ ਕਰਦਾ ਤੇ ਜੇ ਫਿਰ ਸ਼ੁਰਾ ਹੀ ਕਾਹ ਕਹਿਦਾ ਤੇ ਉਹਨੇ ਜਾਣਾ ਕਿੱਥੇ ਐਵੇਂ ਵੈਨ ਨਾ ਪਾਓ ਗੁਰਬਾਣੀ ਦੀ ਗਹਿਰਾਈ ਨੂੰ ਦੇਖੀਏ ਨਾ ਤਾਂ ਕਿ ਜਿਹਨੂੰ ਦਿੱਤਾ ਪਿਸਤੌਲ ਵੀ ਓਖੇ ਵੇਲੇ ਕੰਮ ਆਏਗਾ ਉਹ ਲੈ ਗਿਆ ਉਹਨੂੰ ਰਾਹ ਟੱਕਰ ਗਿਆ ਲੁਟੇਰੇ ਉਹਨਾਂ ਕਹਿੰਦਾ ਜੇਬ ਖਾਲੀ ਕਰ ਜੇਬ ਖਾਲੀ ਕਰਾ ਤਾ